ਆਵਾਜ਼ ਜਿਹੜੀ ਹੈ ਨਾ, ਆਵਾਜ਼ ਤੇ ਫਿਰ ਆਵਾਜ਼ ਨਾਲ ਸ਼ਬਦ ਆਉਂਦੇ, ਸ਼ਬਦ ਨਾਲ ਆਵਾਜ਼ ਆਉਂਦੀ ਹੈ ਨਾ। ਕਈ ਵਾਰੀ ਨਾ ਸ਼ਬਦ ਆਪਾਂ ਚਰਚਾ ਕਰਦੇ ਹਾਂ ਕਿ ਇੱਦਾਂ ਬੋਲੇ ਜਾਂਦੇ ਆ ਜਿਨ੍ਹਾਂ 'ਤੇ ਨਾ ਫਿਰ ਸ਼ਰਮਿੰਦਾ ਹੋਣਾ ਪੈਂਦਾ, ਅਤੇ ਜੇ ਉਹ ਸ਼ਬਦ ਕਿਸੇ ਇਹੋ ਜਿਹੇ ਮਨੁੱਖ ਦੇ ਮੂੰਹ 'ਚੋਂ ਨਿਕਲ ਜਾਣ ਜਿਹਦੇ ਤੋਂ ਉਮੀਦ ਹੀ ਨਾ ਕੀਤੀ ਜਾਵੇ, ਫਿਰ ਹੋਰ ਵੀ ਸ਼ਰਮਿੰਦਗੀ ਵਾਲੀ ਗੱਲ ਹੋ ਜਾਂਦੀ ਹੈ। ਧਾਮੀ ਸਾਹਿਬ ਅਤੇ ਬੀਬੀ ਜਗੀਰ ਕੌਰ ਵਾਲਾ ਮਸਲਾ ਸਾਰਿਆਂ ਨੇ ਵੇਖਿਆ, ਆਪਾਂ ਉਸ ਨੂੰ ਸਾਰੀ ਗੱਲ ਨੂੰ ਰਿਪੀਟ ਨਹੀਂ ਕਰਦੇ, ਪਰ ਧਾਮੀ ਸਾਹਿਬ ਨੂੰ ਵੀ ਅੱਜ ਧਾਰਮਿਕ ਸਜ਼ਾ ਹੋਈ। ਇਹ ਅਜੀਬ ਤਰ੍ਹਾਂ ਦਾ ਵਰਤਾਰਾ ਵਰਤ ਰਿਹਾ ਪੰਜਾਬ ਦੇ ਵਿੱਚ ਨਾ।
ਆ ਤੁਸੀਂ ਬੋਲਾਂ ਦੀ ਗੱਲ ਕੀਤੀ ਹੈ ਨਾ, ਇੱਕ ਗੀਤ 'ਚ ਬੜਾ ਸੋਹਣਾ ਗਾਇਆ ਕਿਸੇ ਗਵੰਤਰੀ ਨੇ ਕਿ ਜਿਹੜੇ ਬੋਲ ਤੂੰ ਬੋਲੇ ਸੀ ਪੈਂਦੀਆਂ ਅੱਜ ਤੱਕ ਰੜਕਾਂ ਨੇ।
ਜੀ। ਹੂੰ। ਬਿਲਕੁਲ, ਬੋਲ ਰੜਕਦੇ ਰਹਿੰਦੇ ਨੇ।
ਤਾਂ ਮਤਲਬ ਕਿ ਵਾਕਿਆ ਹੈ ਨਾ, ਸਾਡੀ ਜੁੱਤੀ ਘਸਾਤੀ ਨਹੀਂ ਤੇਰੇ ਪਿੰਡ ਦੀਆਂ ਸੜਕਾਂ ਨੇ, ਹੁਣ ਤੈਨੂੰ ਕਿਵੇਂ ਬੁਲਾਈਏ ਤੇਰੇ ਵਿੱਚ ਬਹੁਤੀਆਂ ਮਣਕਾਂ ਨੇ।
ਜੀ। ਹੂੰ।
ਤਾਂ ਗੱਲ ਇਹ ਆ ਕਿ ਬਈ ਇਸ ਸਮੇਂ ਦੇ ਜਿਹੜੇ ਹਾਲਾਤ ਨੇ ਉਹ ਇਹੋ ਹੀ ਆ। ਤਾਂ ਹੀ ਤੇ ਕਹਿੰਦੇ ਆ ਨਾ ਕਿ ਜਿਹੜਾ ਹੁਣ ਕਹਿੰਦੇ ਨਾ ਇੱਕ ਕੋਈ ਬੰਦਾ ਸੀਗਾ ਤੇ ਉਹਨੂੰ ਕ੍ਰੋਧ ਬੜਾ ਆਉਂਦਾ ਸੀਗਾ, ਕ੍ਰੋਧ ਬੜਾ ਹੀ ਆਇਆ ਕਰੇ ਉਹਨੂੰ, ਤੇ ਕਿਸੇ ਨੇ ਕਿਹਾ ਕਿ ਫਲਾਣਾ ਜਿਹੜਾ ਸਿਆਣਾ ਵਿਅਕਤੀ ਆ ਨਾ, ਤੂੰ ਉਹਦੇ ਕੋਲ ਜਾ, ਕੋਈ ਨਾ ਕੋਈ ਹੱਲ ਕੱਢਦਾ ਹੈਗਾ।
ਜੀ। ਹੂੰ।
ਤੇ ਉਹ ਮਤਲਬ ਉਹਦੇ ਕੋਲ ਗਿਆ ਤੇ ਉਹਨੇ ਕੁਛ ਉਹਨੂੰ ਖੰਭ ਦਿੱਤੇ, ਤੇ ਖੰਭ ਦਿੱਤੇ ਤੇ ਕਿਹਾ ਕਿ ਫਲਾਣੇ ਚੌਂਕ 'ਚ ਰੱਖਿਆ।
ਜੀ।
ਤੇ ਅਗਲੇ ਦਿਨ ਉਹ ਫੇਰ ਗਿਆ, ਕਹਿੰਦਾ ਹੁਣ ਕੀ ਕਰਾਂ? ਉਹਨੇ ਆਖਿਆ ਜਾ ਉੱਥੋਂ ਚੱਕ ਲਿਆ।
ਹੂੰ।
ਤੇ ਵਾਹ ਵਗੀ ਤੇ ਉੱਥੇ ਕਿਹੜੇ ਉਹ ਖੰਭ।
ਖੰਭ ਰਹਿਣੇ ਸੀ, ਬਿਲਕੁਲ।
ਤਾਂ ਉਹਨੂੰ ਸਮਝਾਇਆ ਕਿ ਬਈ ਇਹੀ ਵੇਖ ਲਾ ਹੁਣ ਤੂੰ। ਉਹਨੇ ਆ ਕੇ ਜੋ ਕਿਹਾ ਹੋਊਗਾ ਕਿ ਉੱਥੇ ਤਾਂ ਕੁਝ ਵੀ ਹੈ ਨਹੀਂਗਾ ਬਾਬਾ।
ਹੂੰ ਹੂੰ ਬਿਲਕੁਲ।
ਉਹਨੇ ਆਖਿਆ ਉਹ ਬਸ ਉਹ ਖੰਭ ਨਹੀਂ, ਉਹ ਤੇਰੇ ਬੋਲ ਆ ਜਿਹੜੇ ਇੱਕ ਵਾਰੀ ਮਤਲਬ ਕਿ ਤੁਹਾਡੇ ਮੂੰਹੋਂ ਨਿਕਲ ਗਏ, ਮੁੜ ਕੇ ਉਹ ਤੁਹਾਡੇ ਵੀ ਹੱਥ ਨਹੀਂ ਆਉਂਦੇ।
ਫਿਰ ਤੁਹਾਡੇ ਵੀ ਹੱਥ ਨਹੀਂ ਆਉਂਦੇ। ਬਿਲਕੁਲ।
ਬਿਲਕੁਲ ਸਹੀ ਗੱਲ ਹੈ, ਸਹੀ ਫਰਮਾਇਆ ਤੁਸੀਂ, ਮਤਲਬ ਠੀਕ ਆ।
ਹੂੰ।
ਹੁਣ ਤੁਸੀਂ ਵੇਖੋ ਨਾ ਕਿ ਮੀਟਿੰਗ ਹੋਈ ਆ ਕੱਲ ਵੀ ਗਿਆਨੀ ਰਘਵੀਰ ਸਿੰਘ ਦੇ ਨਾਲ, ਪਰਸੋਂ ਚੌਥ ਵੀ ਹੋਈ ਆ ਅਕਾਲੀ ਲੀਡਰਾਂ ਦੀ।
ਹੂੰ। ਜੀ।
ਇਹ ਸਾਰਾ ਕੁਝ ਜੋ ਇਹ ਕਰਦੇ ਫਿਰਦੇ ਨੇ ਉਹ ਜੱਗ ਜ਼ਾਹਰ ਆ ਕਿ ਜਿਨ੍ਹਾਂ ਚੀਜ਼ਾਂ ਵਾਸਤੇ ਤੁਸੀਂ ਪਤਨ ਦਾ ਸ਼ਿਕਾਰ ਹੋ ਕੇ ਅਰਸ਼ ਤੋਂ ਫਰਸ਼ ਤੇ ਆ ਗਏ, ਹਾਲੇ ਵੀ ਤੁਸੀਂ ਉਹਨਾਂ ਚੀਜ਼ਾਂ ਤੋਂ ਹਟਦੇ ਨਹੀਂ ਜੇ।
ਹੂੰ ਹੂੰ। ਜੀ। ਬਿਲਕੁਲ।
ਹੁਣ ਤੁਸੀਂ ਵੇਖੋ ਕਿ ਉਹ ਮੀਟਿੰਗ ਹੋਈ ਕੱਲ, ਪਤਾ ਨਹੀਂ ਅੰਦਰ ਖਾਤੇ ਕੀ ਇਹਨਾਂ ਦਾ ਚੱਕਰ ਚੱਲਿਆ।
ਹੂੰ।
ਅੱਜ ਅਚਾਨਕ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋ ਗਏ। ਉਹਨਾਂ ਨੇ ਆਖਿਆ ਜੀ ਚਲੋ ਜੋੜਾ ਘਰ 'ਚ ਜਾਓ।
ਜੀ।
ਜੋੜਾ ਘਰ 'ਚ ਜੋੜੇ ਸਾਫ਼ ਕਰਕੇ ਸਾਲ ਦੀ ਪ੍ਰਧਾਨਗੀ ਦੀ ਮਿਆਦ ਵੱਧ ਜਾਵੇ, ਹੋਰ ਕੀ ਚਾਹੀਦਾ? ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਖਾਓ ਖਰਮਾਨੀਆਂ, ਨਾਲੇ ਭੰਨੂ ਬਦਾਮ।
ਬਿਲਕੁਲ ਬਿਲਕੁਲ। ਹੂੰ।
ਐਦੋਂ ਵੱਧ ਕੀ?
ਇਹ ਤੋਂ ਵੱਧ ਕੀ ਹੈ, ਤੇ ਉਹ ਵੀ ਮਿੰਟੋ ਸਕਿੰਟ ਹੀ ਹੋ ਜੇ ਤੇ।
ਨਾਲੇ ਗੁਰੂ ਘਰ ਦੀ ਸੇਵਾ ਹੋ ਗਈ, ਨਾਲੇ ਫੋਟੋਆਂ ਫਾਟੋਆਂ ਹੋ ਗਈਆਂ, ਨਾਲੇ ਸਾਲ ਪ੍ਰਧਾਨਗੀ ਹੋਰ ਪੱਕੀ ਆ, ਜਦੋਂ ਤੱਕ SGPC ਦਾ ਇਲੈਕਸ਼ਨ ਨਹੀਂ ਹੁੰਦਾ, ਹੋਰ ਕੀ ਚਾਹੀਦਾ?
ਹੂੰ। ਜੀ। ਬਿਲਕੁਲ।
ਪਰ ਧਾਮੀ ਸਾਹਿਬ ਨੇ ਆਪਣਾ ਨੁਕਸਾਨ ਬਹੁਤ ਕਰਵਾਇਆ। ਬੜੀ ਇੱਜ਼ਤ ਸੀ ਇਹਨਾਂ ਦੀ, ਬਹੁਤ ਇੱਜ਼ਤ ਸੀ ਤੇ ਬੜਾ ਮਤਲਬ ਕਿ ਕੰਟਰੋਲਡ ਬੋਲਦੇ ਸੀਗੇ, ਬੜਾ ਨੱਪਿਆ ਤੁਲਿਆ ਬੋਲਦੇ ਸੀਗੇ, ਸਿਆਣੇ ਬਹੁਤ ਨੇ।
ਬਿਲਕੁਲ ਬਿਲਕੁਲ ਮਿੰਟੂ ਜੀ, ਉਹ ਹੀ ਆ ਸ਼ਬਦ ਤੇ ਫਿਰ ਕੁਝ ਚੀਜ਼ਾਂ ਯਾਦ ਰਹਿਣੀਆਂ ਨੇ ਫਿਰ ਉਹਦੇ। ਹੂੰ। ਜੀ।
ਪਰ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਉਮਰ ਦੇ ਇਸ ਪੜਾਅ ਤੇ ਆ ਕੇ, ਇਸ ਅਹੁਦੇ ਤੇ ਬੈਠ ਕੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਗਿਆਨੀ ਹਰਪ੍ਰੀਤ ਸਿੰਘ ਦੀਆਂ ਜਿਸ ਤਰ੍ਹਾਂ ਦੀਆਂ ਕਲਿੱਪਾਂ ਆ ਰਹੀਆਂ ਨੇ,
ਹੂੰ। ਜੀ ਜੀ। ਹੂੰ।
ਵਿਰਸਾ ਸਿੰਘ ਵਲਟੋਹਾ ਵਰਗਿਆਂ ਦਾ ਇਸ ਸੁਭਾਅ ਤੋਂ ਦੁਨੀਆ ਪਹਿਲਾਂ ਹੀ ਜਾਣੂ ਆ। ਇਹਦਾ ਮਤਲਬ ਇਹ ਹੈ ਕਿ ਬਾਹਰੋਂ ਇਹ ਬੜੇ ਠਹਿਰਾਓ 'ਚ, ਸਹਿਜ ਅਵਸਥਾ 'ਚ ਨਜ਼ਰ ਆਉਣ ਵਾਲੇ ਲੋਕ ਅੰਦਰੋਂ ਕਿਸ ਤਰ੍ਹਾਂ ਕਾਹਲੇ ਪੈਂਦੇ ਨੇ, ਅੰਦਰ ਕਿਸ ਤਰ੍ਹਾਂ ਦੀ ਇੱਕ ਮਾਨਸਿਕਤਾ ਢੱਕ ਕੇ ਰੱਖਦੇ ਨੇ, ਇਹ ਸਾਫ਼ ਹੈ ਜੀ, ਇਹ ਸਪਸ਼ਟ ਹੈ ਜੀ।
ਹੂੰ। ਜੀ ਬਿਲਕੁਲ। ਹੂੰ। ਬਿਲਕੁਲ। ਤੇ ਜਦੋਂ ਸਾਹਮਣੇ ਆ ਜਾਂਦੀ ਹੈ ਤੇ ਫਿਰ ਬੜਾ ਖਲਾਰਾ ਪੈ ਜਾਂਦਾ।
ਤਾਂ ਮਤਲਬ ਅਸੀਂ ਕੋਈ ਇਹਨਾਂ ਤੇ ਕੋਈ ਫਤਵਾ ਜਾਰੀ ਨਹੀਂ ਕਰ ਸਕਦੇ, ਧਾਰਮਿਕ ਲੀਡਰ ਆ, ਅਸੀਂ ਜੋ ਇਹਨਾਂ ਦੀਆਂ ਗੱਲਾਂ ਨੇ ਉਹਨਾਂ ਤੇ ਗੱਲਾਂ ਕਰ ਸਕਦੇ ਆ।
ਜੀ। ਹੂੰ ਹੂੰ। ਜੀ।
ਤਾਂ ਮੀਟਿੰਗਾਂ ਦਾ ਵੀ ਮੰਤਵ ਪੂਰਾ ਹੋ ਗਿਆ, ਸਾਫ਼ ਹੋ ਗਿਆ, ਤੇ ਕੀ ਕਹਾਣੀ ਆ ਕੀ ਨਹੀਂ ਉਹ ਵੀ ਸਪਸ਼ਟ ਆ।
ਹੂੰ। ਬਿਲਕੁਲ।
ਪਰ ਇਹ ਵੀ ਸਪਸ਼ਟ ਆ ਕਿ ਇਸ ਤਰ੍ਹਾਂ ਸਿਆਣੇ ਜਿਹੜੇ ਬੀਬੇ ਆ,
ਹੂੰ ਹੂੰ।
ਜਿਹੜੇ ਇਹ ਕਹਿ ਲਓ ਕਿ ਬੀਬੇ ਦਾੜਿਆਂ ਵਾਲੇ ਆ, ਉਹ ਅੰਦਰੋਂ ਕਿਸ ਤਰ੍ਹਾਂ ਆਪਦਾ ਵਿਚਾਰ ਪ੍ਰਵਾਹ ਰੱਖਦੇ ਆ, ਇਹ ਗੱਲ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਪ੍ਰਗਟ ਹੋ ਗਈ, ਉਜਾਗਰ ਹੋ ਗਈ।
ਜੀ ਜੀ। ਉਹ ਚੀਜ਼ਾਂ ਪ੍ਰਤੱਖ ਹੋ ਜਾਂਦੀਆਂ, ਬਿਲਕੁਲ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ। ਜਟਵੈੜ ਜੀ ਵੀ ਇਹੀ ਕਹਿ ਰਹੇ ਨੇ ਕਿ ਜਿੰਨੇ ਸਿਆਣੇ ਬੰਦੇ ਆ, ਕਹਿੰਦੇ ਜ਼ੁਬਾਨ ਇਹਨਾਂ ਦੀ ਉੱਦਾਂ ਹੀ ਕੌੜੀ ਆ, ਕਈ ਵਾਰੀ ਫਿਸਲ ਜਾਂਦੀ ਹੈ ਜ਼ੁਬਾਨ ਜੀ।
ਤੇ ਕੌੜੀ ਜ਼ੁਬਾਨ ਦਾ ਮਤਲਬ ਸਰ, ਕੌੜੀ ਜ਼ੁਬਾਨ ਤੇ ਹੁਣ ਸਾਡੇ ਨਹੀਂ ਚਲੋ ਮਾੜੀ ਜ਼ੁਬਾਨ, ਹਾਂ ਚਲੋ ਕੌੜੀ, ਮਤਲਬ ਕਿ ਮਾੜੀ ਤੇ ਕੌੜੀ ਜ਼ੁਬਾਨ 'ਚ ਥੋੜ੍ਹਾ ਫਰਕ ਆ।
ਜੀ। ਇਹਨਾਂ ਨੇ ਸ਼ਬਦ ਵਰਤਿਆ ਮਾੜੀ, ਮੈਂ ਥੋੜ੍ਹਾ ਜਿਹਾ ਬਾਹਰ ਨੂੰ ਬਦਲ ਕੇ ਕੌੜੀ ਕਰ ਲਿਆ। ਜੀ। ਜੀ ਜੀ ਜੀ।
ਮਾੜੀ ਇਹ ਆ ਕਿ ਤੁਸੀਂ ਕਿਸੇ ਨੂੰ ਗਾਲ ਮੰਦਾ ਕੱਢਣਾ, ਤੇ ਜਿਹੜਾ ਮਤਲਬ ਕਿ ਕਹਿ ਲਓ ਕਿ ਕੌੜਾ ਬੋਲਦਾ, ਕੌੜਾ ਬੋਲਣ ਤਾਂ ਆਪਾਂ ਕਈ ਵਾਰ ਕਹਿੰਦੇ ਕਿ ਯਾਰ ਫਲਾਣਾ ਬੜਾ ਸੱਚਾ ਹੈ, ਤੇ ਉਹ ਗੱਲ ਮੂੰਹ ਤੇ ਕਰ ਦਿੰਦਾ ਚਾਹੇ ਕਿਸੇ ਨੂੰ ਕੌੜੀ ਲੱਗੇ।
ਹੂੰ ਹੂੰ। ਰੁੱਖਾ ਕਹਿ ਦਿੰਦੇ ਆ। ਜੀ ਜੀ। ਹੂੰ ਹੂੰ।
ਦੋਨਾਂ ਚੀਜ਼ਾਂ 'ਚ ਬੁਨਿਆਦੀ ਫਰਕ ਹੈ ਜ਼ਰੂਰ।
ਬਿਲਕੁਲ।
ਜਦੋਂ ਤੁਸੀਂ ਪਬਲਿਕ ਫਿਗਰ ਬਣ ਗਏ ਨਾ, ਤੁਹਾਨੂੰ ਬਹੁਤ ਸਾਰੇ ਫਿਕਰ ਕਰਨੇ ਚਾਹੀਦੇ ਆ, ਨਹੀਂ ਤੇ ਸਰ ਅੱਗੇ ਵੀ ਮੈਂ ਕਿਹਾ ਕਿ ਇੱਕ ਚੋਟੀ ਹੁੰਦੀ ਹੈ ਤੇ ਚੋਟੀ ਤੋਂ ਅੱਗੇ ਖਾਈ ਹੁੰਦੀ ਆ।
ਜੀ। ਖਾਈ ਹੁੰਦੀ ਹੈ, ਬਿਲਕੁਲ।
ਤੁਸੀਂ ਚੋਟੀ ਤੇ ਟਿਕੇ ਰਹਿਣਾ ਕਿ ਖਾਈ 'ਚ ਡਿੱਗਣਾ, ਇਹ ਤੁਹਾਡੇ ਤੇ ਮੁਨੱਸਰ ਕਰਦਾ, ਤੁਹਾਡੇ ਤੇ ਨਿਰਭਰ ਕਰਦਾ ਹੈ ਸਰ।
ਹੂੰ। ਬਿਲਕੁਲ ਬਿਲਕੁਲ ਮਿੰਟੂ ਜੀ। ਮਿੰਟੂ ਜੀ, ਇੱਕ ਸਵਾਲ ਹੋਰ ਪੁੱਛਣਾ, ਹਾਲਾਂਕਿ ਇਹ ਕੱਲ੍ਹ ਦਾ ਸੀ, ਚਲੋ ਮੈਂ ਥੋੜ੍ਹਾ ਜਿਹਾ ਅੱਜ ਪੁੱਛ ਲੈਂਦਾ ਤੁਹਾਡੇ ਤੋਂ। ਇੱਧਰ ਤਾਂ ਦੇਖੋ ਥੋੜ੍ਹਾ ਜਿਹਾ ਅਮਲ ਹੋ ਗਿਆ ਜਾਂ ਕੋਈ ਗੱਲਬਾਤ ਦਾ ਨਿਚੋੜ ਨਿਕਲਿਆ, ਉੱਧਰ ਸੁਖਬੀਰ ਬਾਦਲ ਵਾਲੇ ਪਾਸੇ ਆਦੇਸ਼ 'ਤੇ ਕੋਈ ਅਮਲ ਹੋ ਹੀ ਨਹੀਂ ਰਿਹਾ, ਉਹ ਵਿੱਚ ਹੀ ਦਬੰਧ ਜਿਹਾ ਪਿਆ ਹੋਇਆ, ਉਹਦੇ 'ਤੇ ਵੀ ਕੁਛ ਹੋਊ ਕਿ ਬਸ?
ਨਹੀਂ ਉਹ ਹੋਏਗਾ ਨਾ ਜੀ। ਹੁਣ ਦੇਖੋ ਗੱਲ ਇਹ ਆ ਕਿ 2 ਤਰੀਕ ਨੂੰ ਆਦੇਸ਼ ਆਇਆ, 20 ਦਿਨ ਦੀ ਇਹਨਾਂ ਨੇ ਮੋਹਲਤ ਕਹੀ, 22 ਤਰੀਕ ਤੱਕ ਤੇ ਉਹ ਹੋ ਗਿਆ, ਫਿਰ
ਹੂੰ। ਜੀ। ਹੂੰ।
22 ਲੰਘ ਗਈ। ਹੁਣ ਇਹਨਾਂ ਦੇ ਕੋਲ ਇਹ ਹੈਗਾ ਜੀ ਕਿ ਸ਼ਹੀਦੀ ਸਭਾ ਚੱਲ ਪਈ ਆ, ਹੁਣ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਕੀ ਕਰੀਏ, ਅਸੀਂ ਅੰਤਰਿਮ ਕਮੇਟੀ ਵਾਲੀ ਮੀਟਿੰਗ ਸੱਦੀ, ਉਹ ਰੱਦ ਕਰ ਦਿੱਤੀ।
ਹੂੰ। ਬਿਲਕੁਲ।
ਕੀ ਕਰਦੇ ਫਿਰਦੇ ਨੇ?
ਹੂੰ।
19 ਨੂੰ ਮੀਟਿੰਗ, 22 ਨੂੰ ਕਹਿੰਦੇ ਫੇਰ ਅੰਤਰਿਮ ਕਮੇਟੀ ਦੀ ਮੀਟਿੰਗ। ਤਦ ਤੱਕ ਖਬਰਾਂ ਇਹ ਆ ਗਈਆਂ ਕਿ ਗਿਆਨੀ ਰਘਬੀਰ ਸਿੰਘ ਨਾਰਾਜ਼ ਹੋ ਗਏ ਨੇ, ਫਿਰ ਇਹ ਖਬਰਾਂ ਆ ਗਈਆਂ ਕਿ ਧਾਮੀ ਸਾਹਿਬ ਨਾਰਾਜ਼ ਹੋ ਗਏ ਨੇ ਸਾਡੇ ਨਾਲ।
ਜੀ। ਹੂੰ ਹੂੰ।
ਸੋਹਣੇ ਉਹ ਨਾਰਾਜ਼ਗੀ ਤੇ ਨਹੀਂ, ਉਹ ਸਾਰਾ ਹਿਸਾਬ ਕਿਤਾਬ ਇੱਥੇ ਨਾਰਾਜ਼ਗੀਆਂ ਸੀਗੀਆਂ ਸਰ।
ਪਰ ਇੱਥੇ ਨਾਰਾਜ਼ਗੀਆਂ ਬਹੁਤ ਹੈ। ਜੀ। ਹੂੰ।
ਤੇ ਫਿਰ ਉਸ ਤੋਂ ਬਾਅਦ ਹੁਣ ਕਹਿ ਲਓ ਇਹਨਾਂ ਕੋਲ ਮੌਕਾ ਹੈ ਇਹ ਗੱਲ ਕਹਿਣ ਦਾ ਕਿ ਜਦੋਂ ਸ਼ਹੀਦੀ ਸਮਾਗਮ ਸਮਾਪਤ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਅੰਤਰਿਮ ਕਮੇਟੀ ਦੀ ਮੀਟਿੰਗ ਵੀ ਸੱਦ ਲਵਾਂਗੇ, SGPC ਵਾਲੇ ਕਹਿਣਗੇ, ਤੇ ਉਸ ਤੋਂ ਬਾਅਦ ਅਸੀਂ ਵਰਕਿੰਗ ਕਮੇਟੀ, ਕਿਉਂਕਿ ਵਰਕਿੰਗ ਕਮੇਟੀ ਨੇ ਫੈਸਲਾ ਲੈਣਾ ਨਾ, ਤਾਂ ਉਸ ਤੋਂ ਬਾਅਦ ਵਰਕਿੰਗ ਕਮੇਟੀ ਵਾਲੇ ਵੀ ਆ ਜਾਣਗੇ ਮੈਦਾਨ ਦੇ ਵਿੱਚ।
ਹੂੰ ਜੀ। ਹੂੰ ਹੂੰ
ਉਹ ਕੀ ਬਣਦਾ ਕੀ ਨਹੀਂ ਬਣਦਾ ਉਹ ਤੇ ਬਾਅਦ ਦੀ ਗੱਲ ਹੈ ਨਾ ਸਰ।
ਜੀ ਜੀ। ਹੂੰ ਹਾਂ, ਬਿਲਕੁਲ ਬਿਲਕੁਲ। ਅਜ਼ੀਮ ਖਾਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ। ਸੱਚਮੁੱਚ ਮਿੰਟੂ ਜੀ, ਵੇਖਦੇ ਹਾਂ ਹੁਣ ਕੀ ਬਣਦਾ, ਇਹ ਵੀ ਕਿਤੇ ਝਟਪਟ ਹੀ ਫੈਸਲਾ ਨਾ ਆ ਜੇ ਪਹਿਲਾਂ ਵਾਂਗੂ ਅਚਾਨਕ, ਜਾਂ ਫਿਰ ਹੋਰ ਅਜੇ ਲਮਕਿਆ ਰਵੇ, ਕੋਈ ਪਤਾ ਨਹੀਂ ਕੀ ਬਣਦਾ। ਖੈਰ ਮਿੰਟੂ ਜੀ, ਇੱਕ ਬੜੀ ਅਹਿਮ ਖਬਰ ਹੈ, ਆਪਾਂ ਉਸ 'ਤੇ ਵਿਚਾਰ ਚਰਚਾ ਕਰਦੇ ਹਾਂ। ਪਹਿਲਾਂ ਦੋਸਤਾਂ ਨੂੰ ਗੁਜ਼ਾਰਿਸ਼ ਹੈ ਕਿ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਆਪਣੇ ਸੁਣਨ ਵਾਲੀ ਆਪਣੇ ਕੰਮ ਦੀਆਂ ਗੱਲਾਂ ਨੇ, ਉਸ 'ਤੇ ਆਪਾਂ ਥੋੜ੍ਹਾ ਜਿਹਾ ਆਉਂਦੇ ਹਾਂ। ਮਿੰਟੂ ਜੀ, ਖੇਤੀਬਾੜੀ ਹੈ, ਕਿਸਾਨੀ ਹੈ, ਉਹਦੇ ਨਾਲ ਤਿੰਨ ਮੁੱਖ ਥੰਮ੍ਹ ਹੈ, ਮੇਨ ਪਿੱਲਰ ਜਿਹਨੂੰ ਕਹਿ ਲਓ ਹੈ ਨਾ, ਇੱਕ ਮਜ਼ਦੂਰ ਹੈ, ਕਿਸਾਨ ਹੈ, ਆੜ੍ਹਤੀਆ ਵੀਰ ਹੈ। ਅਤੇ ਤਿੰਨਾਂ ਨੂੰ ਆਪਾਂ ਵੱਖ ਕਰਕੇ ਨਹੀਂ ਦੇਖ ਸਕਦੇ। ਇੱਕ ਵੀ ਜੇ ਕਹਿ ਲਓ ਗੱਡੀ ਦਾ ਇੱਕ ਵੀ ਟਾਇਰ ਆਪਾਂ ਕੱਢ ਕੇ ਵੇਖੀਏ ਨੇ ਤਾਂ ਬੜਾ ਮੁਸ਼ਕਿਲ ਲੱਗਦਾ। ਪਰ ਆਪਾਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਸਰਕਾਰ ਨੇ ਝੋਨੇ ਵੇਲੇ ਵੀ ਕੋਈ ਇੱਦਾਂ ਦਾ ਸਿਸਟਮ ਜਿਹਾ ਬਣਾਇਆ ਕਿ ਆਪਸ ਦੇ ਵਿੱਚ ਹੀ ਪਾੜਾ ਪੈਣ ਲੱਗ ਗਿਆ। ਹੁਣ ਕਹਿੰਦੇ ਕਿ ਇੱਕ ਸਕੀਮ ਜਿਹੀ ਹੋਰ ਲਾਉਣ ਨੂੰ ਫਿਰਦੇ ਆ, ਜਿਹਦੇ ਨਾਲ ਜਿਹੜਾ ਆੜ੍ਹਤੀ ਹੈ ਉਹਨੂੰ ਦੁਖੀ ਕਰਨਾ, ਜੇ ਉਹਨੂੰ ਕਰਨਾ ਤਾਂ ਫਿਰ ਸਾਰੀ ਕਿਸਾਨੀ ਨੂੰ ਤੁਹਾਨੂੰ ਪਤਾ ਇਹਨੂੰ ਫਰਕ ਪੈਂਦਾ ਜ਼ਰੂਰ। ਕੀ ਮਸਲਾ ਹੈ ਜੀ, ਕੀ ਸਿਸਟਮ ਜਿਹੜਾ ਇਹ ਨਵਾਂ ਲਿਆ ਰਹੇ ਆ?
ਜੀ ਦੇਖੋ, ਪਤਾ ਕੀ ਹੈ ਕਿ ਜਿਹੜਾ ਓਵਰਆਲ ਉਹ ਮੰਡੀ ਢਾਂਚਾ ਹੈ।
ਜੀ।
ਹੁਣ ਉੱਥੇ ਚੀਮਾ ਸਾਹਿਬ ਬੈਠੇ ਸਨ ਕੱਲ੍ਹ, ਪੈਂਟ ਕੋਟ ਪਾਈ ਬੈਠੇ ਸੀਗੇ ਪੂਰੇ, ਮਤਲਬ ਕਿ ਇੱਦਾਂ ਲੱਗਦਾ ਸੀਗਾ ਕਿ ਜਿਵੇਂ ਅਰਥ ਸ਼ਾਸਤਰੀ ਕੋਈ ਗਏ ਹੋਣ, ਤੇ ਉਹ ਜਾ ਕੇ ਉੱਥੇ RDF ਦੀ ਗੱਲ ਪਏ ਕਰਦੇ ਨੇ ਕਿ ਸਾਡਾ RDF ਦਿਓ ਜੀ।
ਹੂੰ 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 ਜੀ।
RDF ਜਿਹੜਾ ਹੈ ਉਹ ਹੈਗਾ 8000 ਕਰੋੜ ਦਾ।